ਚਲੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਰਿਵਾਰ ਇਹ ਗੱਲ ਕਹਿ ਰਿਹਾ ਸੀਗਾ ਵੀ ਅੰਦਰ ਸਰੂਪ ਮਹਾਰਾਜ ਜੀ ਦਾ ਨਹੀਂ ਹੈਗਾ। ਗ੍ਰੰਥੀ ਵੀ ਇਹ ਗੱਲ ਕਹਿੰਦਾ ਸੀ ਸਰੂਪ ਹੈ ਨਹੀਂ, ਤੇ ਪਰ ਤੁਸੀਂ ਦੇਖ ਸਕਦੇ ਹੋ ਵੀ ਮਹਾਰਾਜ ਜੀ ਸੁਭਾਇਮਾਨ ਨੇ ਸੁਖਾਸਨ ਦੇ ਉੱਤੇ, ਪ੍ਰਕਾਸ਼ ਨਹੀਂ ਹੈਗੇ, ਯਾਨੀ ਕਿ ਦਿਨ ਦਾ ਸਮਾਂ, ਪ੍ਰਕਾਸ਼ ਨਹੀਂ ਹੈਗੇ। ਮਹਾਰਾਜ ਜੀ ਪ੍ਰਕਾਸ਼ ਹੁੰਦੇ ਹੀ ਨਹੀਂ ਸੀ।
ਕਿੰਨੇ ਕੁ ਦਿਨਾਂ ਤੋਂ ਨਹੀਂ ਇਹ ਪ੍ਰਕਾਸ਼ ਹੋ ਰਿਹਾ?
20 ਦਿਨ ਹੋ ਗਏ।
ਇਹ 20 ਦਿਨ ਤਾਂ ਤਕਰੀਬਨ ਹੁਣ ਸਾਨੂੰ ਪਤਾ ਲੱਗਿਆ, ਪਰ ਸੰਗਤ ਵਾਲੇ ਤੋਂ ਇਹ ਕਹਿੰਦੀ ਬਸ ਸੰਗਰਾਂਦ ਸੰਗਰਾਂਦ ਦੀ ਜਿਹੜਾ ਇੱਥੇ ਮਾੜਾ ਮੋੜ ਗੁਰੂ ਘਰ ਆ ਕੇ ਬਾਬਾ ਜੀ ਕਰਦੇ ਸੀ ਪਹਿਰਾ, ਅੱਗੋਂ ਪਿੱਛੋਂ ਨਹੀਂ ਸੀ ਹੁੰਦਾ।
ਮਰਜ਼ਾਦਾ ਪੱਖੋਂ, ਨਿਤਨੇਮ ਪੱਖੋਂ, ਸਤਿਕਾਰ ਪੱਖੋਂ, ਸਫਾਈ ਪੱਖੋਂ ਇੱਥੇ ਸਾਰੇ ਕੰਮਾਂ ਦੇ ਵਿੱਚ ਤਰੁੱਟੀਆਂ ਨੇ।
15-20 ਦਿਨ ਤੋਂ ਧੰਨ ਸਤਿਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਸਰੂਪ ਇੱਥੋਂ ਦੇ ਪ੍ਰਬੰਧਕਾਂ ਨੇ ਕੈਦ ਕਰਕੇ ਰੱਖੇ ਹੋਏ ਆ। ਸਵੇਰੇ ਅਸੀਂ 12 ਵਜੇ ਇੱਥੇ ਪਹੁੰਚ ਗਏ ਸੀ। ਪ੍ਰਬੰਧਕਾਂ ਦੇ ਨਾਲ ਵੀ ਸੰਪਰਕ ਕੀਤਾ, ਫਿਰ ਗ੍ਰੰਥੀ ਸਾਹਿਬਾਨ ਦੇ ਨਾਲ ਵੀ ਸੰਪਰਕ ਕੀਤਾ। ਗ੍ਰੰਥੀ ਸਾਹਿਬਾਨ ਵੀ ਇਹ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਇੱਥੇ ਨਹੀਂ ਗੇ। ਪ੍ਰਬੰਧਕ ਵੀ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਇੱਥੇ ਨਹੀਂ। ਪਹਿਲੀ ਗੱਲ ਤੇ ਝੂਠ। ਇਲਾਕੇ ਦੀ ਜਿਹੜੀ ਸੰਗਤ ਉਹ ਕਹਿ ਰਹੀ ਮਹਾਰਾਜ ਦੇ ਸਰੂਪ ਅੰਦਰ ਨੇ।
ਜਿੱਥੇ ਸੰਗਤ ਉਹਦੀ ਮਾਨੇ ਗੁਰਦੁਆਰਾ ਸਾਹਿਬ ਉੱਥੇ ਜ਼ਿਆਦਾ ਕਰਦਾ ਸੀ, ਇੱਥੇ ਵੇਲੇ ਕੁਵੇਲੇ ਆ ਕੇ ਕਦੀ ਕਦਾਈ ਬੂਹਾ ਖੋਲਦਾ ਸੀ, ਦਰਵਾਜ਼ਾ ਖੋਲਦਾ ਸੀ, ਜਾਂ ਉਸ ਟਾਈਮ ਦਰਵਾਜ਼ਾ ਖੋਲਦਾ ਜਾਂ ਮਹਾਰਾਜ ਦੀ ਬੀੜ ਕਿਸੇ ਦੇ ਘਰ ਜਾਣੀ ਹੁੰਦੀ, ਸੁਖਮਨੀ ਸਾਹਿਬ ਦਾ ਪਾਠ ਜਾਂ ਪਾਠ ਰੱਖਣਾ ਤਾਂ ਉਸ ਸਮੇਂ ਆਉਂਦਾ ਵਾ, ਸਿਰਫ ਮਹਾਰਾਜ ਦਾ ਚੜਾਵਾ ਚੜਾ ਕੇ ਫਿਰ ਵਾਪਸ ਚਲ ਜਾਂਦਾ।
ਇਹ ਕਿੰਨੇ ਸਮੇਂ ਤੋਂ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਅੰਦਰ ਬੰਦ?
ਇਸ ਟਾਈਮ ਸੁਖਮਨੀ ਸਾਹਿਬ ਦਾ ਪਾਠ ਗੁਆਂਢੀ ਹੋਇਆ ਸੀ, ਉਸ ਟਾਈਮ ਮਹਾਰਾਜ ਦੀ ਬੀੜ ਗਈ ਸੀ ਪਿਛਲੇ ਸ਼ਨੀਵਾਰ ਕਰੀਬ ਕਰੀਬ। ਉਹ ਤੋਂ ਬਾਅਦ ਸੰਗਰਾਂਦ ਤੋਂ ਬਾਅਦ ਲਗਾਤਾਰ ਗੁਰਦੁਆਰਾ ਸਾਹਿਬ ਬੰਦ ਆ।
ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਸਤਿਕਾਰਯੋਗ ਸੂਬਾ ਸਿੰਘ ਜੀ, ਇਸੇ ਤਰ੍ਹਾਂ ਪਰਮਜੀਤ ਸਿੰਘ ਕਾਲੀ, ਉਹਨਾਂ ਦੇ ਧਿਆਨ ਵਿੱਚ ਸੰਗਤਾਂ ਨੇ ਲਿਆਂਦਾ, ਉਹ ਇੱਥੇ ਮੌਕੇ ਤੇ ਪਹੁੰਚੇ ਆ। ਬੜੇ ਅਦਬ ਤੇ ਸਤਿਕਾਰ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਗਰ ਦੇ ਇੱਕ ਗੁਰਦੁਆਰਾ ਸਾਹਿਬ ਵਿੱਚ ਬਿਰਾਜਮਾਨ ਕੀਤੇ ਗਿਆ।
ਮਹਾਰਾਜ ਜੀ ਬਹੁਤ ਹੋ ਰਹੀ ਕੀ ਹਾਲਾਤ ਹੋਣਗੇ ਅੰਦਰ? ਅੰਦਰਲਾ ਕਿੱਦਾਂ ਤੋੜੋਗੇ ਜਿਹੜਾ ਅੰਦਰ? ਉਹ ਵੀ ਟੁੱਟ ਜੂਗਾ। ਜਿੰਦਰਾ ਹੀ, ਜਿੰਦਰਾ ਹੀ।
ਚਲੋ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ।
ਵਜੇ ਦਾ ਭਾਈ ਸੁੱਬਾ ਸਿੰਘ ਹੁਣੀ ਜਿਹੜੇ ਨੇ ਉਹ ਇੱਥੇ ਖੜੇ ਨੇ, ਉਡੀਕ ਰਹੇ ਨੇ। ਸਾਨੂੰ ਇਹਨਾਂ ਨੇ ਫੋਨ ਕੀਤਾ, ਫਿਰ ਅਸੀਂ ਵੀ ਆਏ ਆ। ਤੇ ਪਰਿਵਾਰ ਇਹ ਗੱਲ ਕਹਿ ਰਿਹਾ ਸੀਗਾ ਵੀ ਅੰਦਰ ਸਰੂਪ ਮਹਾਰਾਜ ਜੀ ਦਾ ਨਹੀਂ ਹੈਗਾ। ਗ੍ਰੰਥੀ ਵੀ ਇਹ ਗੱਲ ਕਹਿੰਦਾ ਸੀ ਸਰੂਪ ਹੈ ਨਹੀਂ, ਤੇ ਪਰ ਤੁਸੀਂ ਦੇਖ ਸਕਦੇ ਹੋ ਵੀ ਮਹਾਰਾਜ ਜੀ ਸੁਭਾਇਮਾਨ ਨੇ ਸੁਖਾਸਨ ਦੇ ਉੱਤੇ, ਪ੍ਰਕਾਸ਼ ਨਹੀਂ ਹੈਗੇ, ਯਾਨੀ ਕਿ ਦਿਨ ਦਾ ਸਮਾਂ, ਪ੍ਰਕਾਸ਼ ਨਹੀਂ ਹੈਗੇ। ਮਹਾਰਾਜ ਜੀ ਪ੍ਰਕਾਸ਼ ਹੁੰਦੇ ਹੀ ਨਹੀਂ ਸੀ।
ਕਿੰਨੇ ਕੁ ਦਿਨਾਂ ਤੋਂ ਨਹੀਂ ਇਹ ਪ੍ਰਕਾਸ਼ ਹੋ ਰਿਹਾ?
20 ਦਿਨ ਹੋ ਗਏ।
ਇਹ 20 ਦਿਨ ਤਾਂ ਤਕਰੀਬਨ ਹੁਣ ਸਾਨੂੰ ਪਤਾ ਲੱਗਿਆ, ਪਰ ਸੰਗਤ ਵਾਲੇ ਤੋਂ ਇਹ ਕਹਿੰਦੀ ਬਸ ਸੰਗਰਾਂਦ ਸੰਗਰਾਂਦ ਦੀ ਜਿਹੜਾ ਇੱਥੇ ਮਾੜਾ ਮੋੜ ਗੁਰੂ ਘਰ ਆ ਕੇ ਬਾਬਾ ਜੀ ਕਰਦੇ ਸੀ ਪਹਿਰਾ, ਅੱਗੋਂ ਪਿੱਛੋਂ ਨਹੀਂ ਸੀ ਹੁੰਦਾ। ਸੋ ਹੁਣ ਦੇਖਦੇ ਹਾਂ ਅੱਗੇ ਜਿਹੜਾ ਵਾ ਉਹ ਸੰਗਤ ਸਾਰੀ ਸਾਨੂੰ ਦੱਸਿਆ ਵਾ।
ਕਾਰਵਾਈ ਬਣਦੀ ਹੈ ਇਹਨਾਂ ਲੋਕਾਂ ਦੇ ਉੱਤੇ। ਵੇਖੋ ਤੁਸੀਂ ਕਿੱਦਾਂ ਨਿੱਜੀ ਗੁਰੂ ਘਰ ਬਣਾ ਕੇ ਤੇ ਕਾਬਜ ਹੋਏ ਪਏ ਲੋਕ, ਹੰਕਾਰ ਮਤ, ਇਹਨਾਂ ਨੂੰ ਫਿਕਰ ਨਹੀਂ ਹੈ ਕੋਈ। 12 ਵਜੇ ਦੇ ਸਿੰਘ ਉਡੀਕੀ ਜਾਂਦੇ ਨੇ, ਚਾਬੀ ਲੈ ਕੇ ਨਾ ਆਉਣ ਦੀ ਕੋਈ ਗੱਲ ਕਰ ਰਹੇ ਨੇ, ਕੋਈ ਆ ਨਹੀਂ ਸੀ ਰਿਹਾ, ਤੇ ਸਾਨੂੰ ਝੂਠ ਮਾਰੀ ਜਾਂਦੇ ਵੀ ਮਹਾਰਾਜ ਪ੍ਰਕਾਸ਼ਮਾਨ ਨਹੀਂ ਹੈਗੇ ਅੰਦਰ, ਸੁਭਾਏਮਾਨ ਨਹੀਂ ਹੈਗੇ।
ਸਿੰਘ ਸਾਹਿਬ, ਇੱਕ ਵਾਰੀ ਦਰਸ਼ਨ ਕਰਵਾ ਦਿਓ ਸੰਗਤ ਨੂੰ।
ਹਾਂਜੀ ਮਹਾਰਾਜ ਜੀ ਆਏ ਨੇ, ਆ ਵੇਖੋ ਸੁਖਾਸਨ ਬਿਰਾਜਮਾਨ ਨੇ ਮਹਾਰਾਜ ਜੀ। ਤੇ ਇਹ ਨਹੀਂ ਵੀ ਅਸੀਂ ਕੋਲੋਂ ਗੱਲ ਕਰ ਰਹੇ ਹਾਂ, ਇਹ ਮਹਾਰਾਜ ਜੀ ਆਪ ਨੇ ਹਾਜ਼ਰ ਨਾਜ਼ਰ। ਪਰ ਇਹਨਾਂ ਲੋਕਾਂ ਵਾਸਤੇ ਕਿਤਾਬ ਹੀ ਨੇ ਸ਼ਾਇਦ, ਇਹਨਾਂ ਲੋਕਾਂ ਨੂੰ ਭੈ ਨਹੀਂ ਹੈਗਾ ਮਹਾਰਾਜ ਜੀ ਦਾ। ਇਸ ਕਰਕੇ ਦਿਨ ਦੇ ਸਮੇਂ ਮਹਾਰਾਜ ਜੀ ਪ੍ਰਕਾਸ਼ਮਾਨ ਨਹੀਂ ਹੈਗੇ, ਸੁਖਾਸਨ ਨੇ। ਤੇ ਗੁਰੂ ਘਰ ਦੀ ਹਾਲਤ ਇਹ ਆ ਵੀ
ਹਾਂ ਸਿੰਘ ਸਾਹਿਬ ਜੀ, ਇਹਨਾਂ ਦੀ ਬੇਅਦਬੀ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਨੇ।
ਇੱਥੇ ਤਾਂ ਬਿਲਕੁਲ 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 ਬਿਲਕੁਲ
ਹਾਂ, ਇਹ ਹਾਂ, ਇਹਨਾਂ ਨੂੰ ਹੱਥ ਕੜੀਆਂ
ਹੈਗੇ ਨੇ ਮਹਾਰਾਜ ਜੀ, ਹੈਗੇ ਨੇ ਮਹਾਰਾਜ ਜੀ। ਕਰਦੇ ਆਪਾਂ ਨੂੰ ਕਹੀ ਜਾਂਦੇ ਆ ਵੀ ਨਹੀਂ ਹੈਗੇ ਮਹਾਰਾਜ।
ਉਹ ਭਾਜੀ, ਉਹ ਬਾਬਾ ਹੀ ਝੂਠ ਮਾਰੀ ਜਾਂਦਾ।
ਹਾਂ, ਉਹ ਸਵੇਰ ਦਾ ਬਾਬਿਆਂ ਨੂੰ ਕਹੀ ਜਾਂਦਾ ਵੀ ਅੰਦਰ ਪ੍ਰਕਾਸ਼ ਹੈ ਨਹੀਂ ਮਹਾਰਾਜ ਦਾ। ਤੇ ਕਿੱਡੀ ਹੁਮਸ।
ਸਿੰਘ ਸਾਹਿਬ ਜੀ, ਇਹ ਲੰਮੇ ਸਮੇਂ ਤੋਂ ਘੋਰ ਬੇਅਦਬੀ, ਹਿੰਦੁਸਤਾਨ 'ਚ ਇਸ ਤਰ੍ਹਾਂ ਦੀ ਬੇਅਦਬੀ ਵੇਖੀ ਨਹੀਂ ਕਦੀ ਜਿੰਨੀ ਇਹਨਾਂ ਕੀਤੀ ਇਹਨਾਂ ਨੇ।
ਕਈ ਵਾਰ ਆਏ ਆ, ਇਹ ਨਹੀਂ ਹਟਦੇ, ਕਈ ਵਾਰ ਆਏ ਆ।
ਉਹ ਹੈਂਕੜ ਦੇ ਘੋੜੇ ਦੇ ਸਵਾਰ ਹੋ ਕੇ ਉਹ ਸਾਨੂੰ ਡੇਰੇ ਵਿਖਾਉਂਦੇ ਆ।
ਕੋਈ ਗੱਲ ਨਹੀਂ, ਚੜੇ ਲਾ ਲਾਂਗੇ, ਲਾ ਲਾਂਗੇ, ਕੋਈ ਨਹੀਂ।
ਉਹਨਾਂ ਨੇ ਸਾਡੇ ਗੁਰੂ ਦੀ ਇੰਨੀ ਬੇਅਦਬੀ ਕੀਤੀ, ਉਹਨਾਂ ਦਾ ਹੁਣੇ ਹੱਥ ਕੜੀਆਂ ਮਰਵਾਓ। ਇੱਥੇ ਜਥੇਬੰਦੀਆਂ ਸੱਦੋ, ਸਾਰੀਆਂ ਜਥੇਬੰਦੀਆਂ ਆਉਣ, ਉਹਨਾਂ ਨੂੰ ਹੱਥ ਕੜੀਆਂ ਜਿੰਨਾ ਚਿਰ ਨਹੀਂ ਵੱਜਦੀਆਂ ਨਹੀਂ ਜਾਣਾ ਇੱਥੋਂ।
ਇੱਕ ਮਿੰਟ, ਉਸੇ ਪਾਲਕੀ ਸਾਹਿਬ ਦੇ ਉੱਤੇ ਹੱਥ ਲਾ ਕੇ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸਿੰਘ ਸਾਹਿਬ, ਜਿਹੜਾ ਅੱਜ ਪਿੰਡ ਕਸੇਲ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਸਰੂਪ ਸੀ ਤੇ ਗ੍ਰੰਥੀ ਸਿੰਘ ਵੱਲੋਂ ਜਿਹੜਾ ਤੇ ਪ੍ਰਬੰਧਕਾਂ ਵੱਲੋਂ ਉਹਦਾ ਪ੍ਰਕਾਸ਼ ਨਹੀਂ ਕੀਤਾ ਜਾਂਦਾ ਲੰਮੇ ਸਮੇਂ ਤੋਂ, ਤੇ ਸਿੰਘਾਂ ਵੱਲੋਂ ਜਿਹੜੀ ਅੱਜ ਕਾਰਵਾਈ ਕਰਕੇ ਪ੍ਰਕਾਸ਼ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਜਿਹੜਾ ਗੁਰਦੁਆਰਾ ਸਾਹਿਬ ਦੂਸਰੇ ਲਿਜਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਸੇਲ ਨਗਰ ਦੇ ਵਿੱਚ ਪੁਰਾਤਨ ਗੁਰਦੁਆਰਾ ਸਾਹਿਬ ਹੈ। ਇਹਨਾਂ ਦਾ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਇਸ ਨਗਰ ਦੇ ਅਮੀਰ ਲੋਕਾਂ ਕੋਲੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਇੱਥੇ ਪਾਵਨ ਸਰੂਪ ਲੰਮੇ ਸਮੇਂ ਤੋਂ ਪ੍ਰਕਾਸ਼ ਆ। ਗ੍ਰੰਥੀ ਵੀ ਰੱਖਿਆ, ਪਰ ਸਮੇਂ ਸਿਰ ਆ ਕਰਕੇ ਗ੍ਰੰਥੀ ਸਿੰਘ ਨਾ ਤਾਂ ਪ੍ਰਕਾਸ਼ ਕਰਦਾ, ਨਾ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦਾ ਤੇ ਨਾ ਹੀ ਸ਼ਾਮ ਨੂੰ ਸੁੱਧ ਰਹਿਰਾਸ ਸਾਹਿਬ ਜੀ ਦਾ ਪਾਠ, ਸੁਖਾਸਨ ਦੀ ਸੇਵਾ ਤੇ ਸੋਹਿਲਾ ਸਾਹਿਬ ਦੀ ਗੁਰਬਾਣੀ ਦਾ ਜਾਪ ਨਹੀਂ ਹੁੰਦਾ। ਮਰਜ਼ਾਦਾ ਪੱਖੋਂ, ਨਿਤਨੇਮ ਪੱਖੋਂ, ਸਤਿਕਾਰ ਪੱਖੋਂ, ਸਫਾਈ ਪੱਖੋਂ ਇੱਥੇ ਸਾਰੇ ਕੰਮਾਂ ਦੇ ਵਿੱਚ ਤਰੁੱਟੀਆਂ ਨੇ। ਅਸੀਂ ਸਿੱਖ ਹੋ ਕਰਕੇ ਪੰਜਾਬ ਦੀ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਰੱਜ ਕਰਕੇ ਬੇਅਦਬੀ ਕਰਦੇ ਹਾਂ। ਸਭ ਤੋਂ ਪਹਿਲੀ ਘਾਟ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦੀ ਆ। ਜਿਹੜਾ ਇਸ ਇਲਾਕੇ ਦਾ ਮੈਂਬਰ, ਉਹਦੀ ਜ਼ਿੰਮੇਵਾਰੀ ਬਣਦੀ ਹੁੰਦੀ ਆ ਕਿ ਜਿਹੜੇ ਇਤਿਹਾਸਕ ਤੇ ਜਾਂ ਜਿਹੜੇ ਲੋਕਲ ਸਿੰਘ ਸਭਾ ਗੁਰਦੁਆਰੇ ਹੁੰਦੇ ਆ, ਉਹਨਾਂ ਵਿੱਚ ਜਾ ਕਰਕੇ ਪ੍ਰਬੰਧ ਵੇਖਣਾ, ਸਫਾਈ ਵੇਖਣੀ, ਸਤਿਕਾਰ ਵੇਖਣਾ, ਜਿਹੜੀਆਂ ਲੋੜੀਂਦੀਆਂ ਵਸਤੂਆਂ ਆਪਣੀ ਜ਼ਿੰਮੇਵਾਰੀ ਦੇ ਵਿੱਚ ਰਹਿ ਕਰਕੇ ਤੇ ਉਹਨਾਂ ਨੂੰ ਮੁਹੱਈਆ ਕਰਾਉਣੀਆਂ।
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦਾ ਪ੍ਰਬੰਧ ਹੁੰਦਾ, ਪਰ ਮੈਂਬਰ ਨਾਂ ਦੇ ਮੈਂਬਰ ਆ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰੇ ਹਲਕੇ ਵਿੱਚ ਕਿੰਨੇ ਗੁਰਦੁਆਰੇ ਸਾਹਿਬ ਆ, ਕਿੰਨਿਆਂ ਦੇ ਵਿੱਚ ਗ੍ਰੰਥੀ ਨਹੀਂ, ਕਿੰਨਿਆਂ ਵਿੱਚ ਪ੍ਰਬੰਧਕ ਕਮੇਟੀ ਨਹੀਂ, ਕਿੱਥੇ ਕਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦਾ ਪ੍ਰਕਾਸ਼, ਸੁਖਾਸਨ ਜਾਂ ਸੇਵਾ ਤੇ ਸਫਾਈ ਦਾ ਪ੍ਰਬੰਧ ਨਹੀਂ। ਉਹ ਆਪੋ ਆਪਣੇ ਕੰਮਾਂ ਵਿੱਚ ਜਾਂ ਬਾਦਲ ਪਰਿਵਾਰ ਦੀ ਸੇਵਾ ਵਿੱਚ ਰੁੱਝੇ ਰਹਿੰਦੇ ਆ। ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਸਤਿਕਾਰਯੋਗ ਸੂਬਾ ਸਿੰਘ ਜੀ, ਇਸੇ ਤਰ੍ਹਾਂ ਪਰਮਜੀਤ ਸਿੰਘ ਕਾਲੀ, ਉਹਨਾਂ ਦੇ ਧਿਆਨ ਵਿੱਚ ਸੰਗਤਾਂ ਨੇ ਲਿਆਂਦਾ, ਉਹ ਇੱਥੇ ਮੌਕੇ ਤੇ ਪਹੁੰਚੇ ਆ। ਬੜੇ ਅਦਬ ਤੇ ਸਤਿਕਾਰ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਗਰ ਦੇ ਇੱਕ ਗੁਰਦੁਆਰਾ ਸਾਹਿਬ ਵਿੱਚ ਬਿਰਾਜਮਾਨ ਕੀਤੇ ਗਿਆ। ਬੇਅੰਤ ਪੋਥੀਆਂ ਸਨ, ਪੋਥੀਆਂ ਦਾ ਵੀ ਬਹੁਤ ਨਿਰਾਦਰ ਹੁੰਦਾ। ਇੱਥੋਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸੰਬੰਧਿਤ ਜਿੰਨਾ ਵੀ ਸਮਾਨ ਸੀ, ਸੇਵਾ ਸੰਭਾਲ ਸੀ, ਉਹਨਾਂ ਗੁਰਮੁਖਾਂ ਨੇ ਕੀਤੀ ਆ। ਪਰ ਅਸੀਂ ਆਸ ਨਹੀਂ ਕਰਦੇ, ਮੰਗ ਕਰਦੇ ਆ ਕਿ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਪਾਵਨ ਸਰੂਪ ਬਿਰਾਜਮਾਨ ਹੁੰਦਾ, ਸੇਵਾ ਸੰਭਾਲ ਕਰਨੀ ਚਾਹੀਦੀ ਆ। ਜੇਕਰ ਅਸੀਂ ਸੇਵਾ ਤੇ ਸੰਭਾਲ ਨਹੀਂ ਕਰ ਸਕਦੇ, ਬੜੇ ਅਦਬ ਤੇ ਸਤਿਕਾਰ ਦੇ ਨਾਲ ਨੇੜੇ ਸੰਬੰਧਿਤ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਬਿਰਾਜਮਾਨ ਕਰਨਾ ਚਾਹੀਦਾ। ਮੈਂ ਮੰਗ ਨਹੀਂ ਕਰਦਾ, ਸਾਡਾ ਹੱਕ ਆ ਕਿ ਜਿਹੜਾ ਇੱਥੋਂ ਦਾ ਗ੍ਰੰਥੀ ਆ ਜਾਂ ਪ੍ਰਬੰਧਕ ਕਮੇਟੀ ਆ, ਜਿਨ੍ਹਾਂ ਨੇ ਅੱਗੇ ਲਾ ਕੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸੰਭਾਲਿਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਹੋ ਜਿਹੀ ਮਾੜੀ ਘਟਨਾ ਦੁਬਾਰਾ ਵੇਖਣ ਵਿੱਚ ਨਾ ਮਿਲੇ। ਅੱਜ ਦਾ ਇੱਥੋਂ ਦਾ ਇਹ ਪ੍ਰੋਗਰਾਮ ਹੈ, ਦੇਖ ਕਰਕੇ ਬਹੁਤ ਜ਼ਿਆਦਾ ਦੁੱਖ ਹੁੰਦਾ। ਆਪਣੇ ਘਰ ਦੇ ਵਿੱਚ ਇਤਨਾ ਅਸੀਂ ਮਿੱਟੀ ਘੱਟਾ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਰਹਿਣ ਦਿੰਦੇ, ਪਰ ਆਹ ਗੁਰਦੁਆਰਾ ਸਾਹਿਬ ਬਣਿਆ, ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਗੋਡੇ ਗੋਡੇ ਘਾਹ ਹੈ, ਇੱਥੇ ਕੋਈ ਵੀ ਸਫਾਈ ਨਹੀਂ, ਕੋਈ ਵੀ ਪ੍ਰਬੰਧ ਨਹੀਂ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਕਿ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਹੋ ਜਿਹੀ ਘਟਨਾ ਦੁਬਾਰਾ ਵੇਖਣ ਵਿੱਚ ਨਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਚਾਬੀਆਂ?
ਚਾਬੀਆਂ ਫਿਰ ਆਪਾਂ ਮਾਰ ਕੇ ਤੇ ਕੋਲ ਰੱਖ ਲਈਆਂ ਜੀ ਹੁਣ ਆਪਾਂ ਫਿਰ।
ਅੱਛਾ ਜੀ।
ਆਹੋ।
ਸਿੰਘ ਸਾਹਿਬ ਜੀ, ਕੀ ਨਾਮ ਜੀ ਆਪਣਾ?
ਸੂਬਾ ਸਿੰਘ ਰਾਰੋਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ।
ਭਾਈ ਸੂਬਾ ਸਿੰਘ ਜੀ, ਅੱਜ ਦਾ ਕੀ ਮਸਲਾ ਜਿਹੜਾ ਜੀ ਤੁਸੀਂ ਇੱਥੇ ਕਸੇਲ ਵਿੱਚ ਪਹੁੰਚੇ ਹੋ?
ਇਹ ਭਾਈ ਨਾਨਕ ਸਿੰਘ ਨੇ, ਇੱਥੋਂ ਦੇ ਨਗਰ ਦੇ ਰਹਿਣ ਵਾਲੇ ਨੇ, ਇਹਨਾਂ ਨੇ ਮੈਨੂੰ ਦੱਸਿਆ ਸੀ ਵੀ 15-20 ਦਿਨ ਤੋਂ ਧੰਨ ਸਤਿਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਸਰੂਪ ਇੱਥੋਂ ਦੇ ਪ੍ਰਬੰਧਕਾਂ ਨੇ ਕੈਦ ਕਰਕੇ ਰੱਖੇ ਹੋਏ ਆ। ਸਵੇਰੇ ਅਸੀਂ 12 ਵਜੇ ਇੱਥੇ ਪਹੁੰਚ ਗਏ ਸੀ। ਪ੍ਰਬੰਧਕਾਂ ਦੇ ਨਾਲ ਵੀ ਸੰਪਰਕ ਕੀਤਾ, ਫਿਰ ਗ੍ਰੰਥੀ ਸਾਹਿਬਾਨ ਦੇ ਨਾਲ ਵੀ ਸੰਪਰਕ ਕੀਤਾ। ਗ੍ਰੰਥੀ ਸਾਹਿਬਾਨ ਵੀ ਇਹ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਇੱਥੇ ਨਹੀਂ ਗੇ। ਪ੍ਰਬੰਧਕ ਵੀ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਇੱਥੇ ਨਹੀਂ। ਪਹਿਲੀ ਗੱਲ ਤੇ ਝੂਠ। ਇਲਾਕੇ ਦੀ ਜਿਹੜੀ ਸੰਗਤ ਉਹ ਕਹਿ ਰਹੀ ਮਹਾਰਾਜ ਦੇ ਸਰੂਪ ਅੰਦਰ ਨੇ। ਵਾਰ-ਵਾਰ ਇਹਨਾਂ ਦੀ ਉਡੀਕ ਕਰਦੇ ਨੇ, ਹੁਣ ਆ ਗਏ ਜੀ, ਹੁਣ ਆ ਗਏ, ਅਜੇ ਤੱਕ ਨਹੀਂ ਆਏ।
ਗੁਰੂ ਘਰ ਨੂੰ ਤਾਲੇ ਲੱਗੇ ਸੀ ਜੀ ਆਉਂਦੇ?
ਗੁਰੂ ਘਰ ਨੂੰ ਤਾਲੇ ਲੱਗੇ ਹੋਏ ਆ।
ਤੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਦੀ ਨਿਰਾਦਰੀ ਇਹਨਾਂ ਲੋਕਾਂ ਵੱਲੋਂ ਕੀਤੀ ਜਾ ਰਹੀ ਆ ਤੇ ਵਾਰ-ਵਾਰ ਫੋਨ ਕਰਨ ਤੇ ਅਜੇ ਤੱਕ ਨਹੀਂ ਪਹੁੰਚੇ।
ਜਥੇਬੰਦੀ ਵੱਲੋਂ ਤਾਲੇ ਤੋੜ ਕੇ ਚੈੱਕ ਕੀਤੇ ਗਏ ਮਹਾਰਾਜ ਸੱਚੇ ਪਾਤਸ਼ਾਹ?
ਫਿਰ ਜਦੋਂ ਨਹੀਂ ਆਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿਰਾਦਰੀ ਨਾ ਸਹਾਰਦਿਆਂ ਸਾਨੂੰ ਇਹ ਕਦਮ ਚੁੱਕਣਾ ਪਿਆ।
ਤੇ ਜੋ ਉਹਨਾਂ ਦੱਸੇ ਮੁਤਾਬਕ ਕਿ ਮਹਾਰਾਜ ਦੇ ਪ੍ਰਕਾਸ਼ ਨਹੀਂ ਅੰਦਰ ਹੈਗੇ ਤੇ ਮਹਾਰਾਜ ਦੇ ਪ੍ਰਕਾਸ਼ ਅੰਦਰ ਪਾਏ ਗਏ ਆ ਜੀ?
ਹਾਂ, ਮਹਾਰਾਜ ਦੇ ਅੰਦਰ ਪ੍ਰਕਾਸ਼ ਹੈ, ਪਰ ਮਹਾਰਾਜ ਸੁਖਾਸਨ ਤੇ ਸਨ।
ਉਹ ਕਈ ਵਾਰਾਂ ਕਹਿ ਰਿਹਾ ਸਾਨੂੰ ਕਿ ਪ੍ਰਕਾਸ਼ ਹੈ ਨਹੀਂ ਅੰਦਰ, ਤੇ ਅਸੀਂ ਜਦੋਂ ਆਏ ਅੰਦਰ ਪ੍ਰਕਾਸ਼ ਹੈ ਆ।
ਕਿੰਨੇ ਚਿਰ ਤੋਂ ਸਿੰਘ ਸਾਹਿਬ ਇਹ ਮਸਲਾ ਚੱਲ ਰਿਹਾ ਜੀ?
ਇਹ ਕੁਝ 20 ਦਿਨ ਦੇ ਕਰੀਬ ਜਿਹੜੀ ਸੰਗਤ ਵੱਲੋਂ ਆਈ ਸਾਨੂੰ ਸ਼ਿਕਾਇਤ, 20 ਦਿਨ ਹੋ ਗਏ ਨੇ, ਪਰ ਇਹ ਨਾ ਪ੍ਰਕਾਸ਼ ਕਰ ਰਹੇ ਹੈ, ਸੁਖਾਸਨ ਹੀ ਰਹਿੰਦਾ, ਉੱਤੋਂ ਜਿਹੜੀ ਛੱਤ ਹੈ ਉਹ ਕਰੈਕ ਹੋਈ ਪਈ ਆ।
ਇੱਕ ਸਿੰਘ ਸਾਹਿਬ ਗੱਲ ਹੋ ਰਹੀ ਜੀ, ਇੱਥੇ ਇਹ ਸੰਗਤ ਨੇ ਵੱਲੋਂ ਗੁਰਦੁਆਰਾ ਬਣਾਇਆ ਗਿਆ, ਕਿਸੇ ਨਿੱਜੀ ਪਰਿਵਾਰ ਵੱਲੋਂ ਬਣਾਇਆ ਗਿਆ?
ਸੰਗਤ ਕਹਿੰਦੀ ਸਾਡਾ ਸਹਿਯੋਗ ਹੈ, ਇਹ ਸਹਿਯੋਗ ਦੇਣੇ, ਪਰ ਮਰਜ਼ੀ ਪ੍ਰਬੰਧਕ ਹੀ ਕਰਦੇ ਆ ਜਿਹੜੇ ਉਹ ਕਹਿੰਦੇ ਵੀ ਸਾਡੀ ਨਿੱਜੀ ਆ ਸਾਰਾ ਕੁਝ।
ਹੁਣ ਜਥੇਬੰਦੀ ਦੀ ਕੀ ਮੰਗ ਹੈ ਜੀ?
ਅਸੀਂ ਮਹਾਰਾਜ ਦੇ ਪ੍ਰਕਾਸ਼ ਜਿਹੜੇ ਆ ਲਾਗੇ ਗੁਰਦੁਆਰਾ ਸਾਹਿਬ ਲੈ ਜਾਣੇ ਆ, ਪਰ ਪ੍ਰਸ਼ਾਸਨ ਕੋਲੋਂ ਲਿਖਤੀ ਸ਼ਿਕਾਇਤ ਕੀਤੀ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ 295। ਇਹ ਲੰਬੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰ ਰਹੇ ਨੇ। ਜੇ ਇਹਨਾਂ ਤੋਂ ਮਹਾਰਾਜ ਜੀ ਦਾ ਸਤਿਕਾਰ ਨਹੀਂ ਕੀਤਾ ਜਾਇਆ, ਕਰਵਾਇਆ ਨਹੀਂ ਜਾ ਰਿਹਾ, ਤਾਂ ਬੜੇ ਅਦਬ ਸਤਿਕਾਰ ਦੇ ਨਾਲ ਲਾਗ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਭੇਜ ਦਿੰਦੇ, ਪਰ ਇਹ ਉਹ ਗੱਲ ਤੇ ਵੀ ਨਹੀਂ ਆ ਰਹੇ।
ਹੁਣ ਮਹਾਰਾਜ ਦੇ ਪ੍ਰਕਾਸ਼ ਜਿਹੜੇ ਸਰੂਪ ਨੇ ਇੱਥੋਂ ਦੂਸਰਾ ਗੁਰਦੁਆਰਾ ਸਾਹਿਬ ਵਿੱਚ
ਆ ਦੂਜਾ ਗੁਰਦੁਆਰਾ ਸਾਹਿਬ ਬੜੇ ਅਦਬ ਸਤਿਕਾਰ ਦੇ ਨਾਲ ਮਹਾਰਾਜ ਦੇ ਪ੍ਰਕਾਸ਼ ਜਿਹੜੇ।
ਕਿਹੜੇ ਹਾਲਾਤਾਂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਪਾਏ ਗਏ ਨੇ ਇੱਥੇ ਜਦੋਂ
ਹੁਣ ਬਾਹਰੋਂ ਤਾਂ ਮਹਾਰਾਜ ਸੁਖਾਸਨ ਸਰੂਪ ਨਜ਼ਰ ਆ ਰਹੇ ਨੇ ਤੇ ਫਿਰ ਪ੍ਰਕਾਸ਼ ਕਰਕੇ ਵੇਖਾਂਗੇ ਵੀ ਮਹਾਰਾਜ ਦੇ ਜਿਹੜਾ ਸਰੂਪ ਹੈ ਉਹਦੀ ਕੈਸੀ
ਸੇਵਾ ਸੰਭਾਲ ਕਿੱਦਾਂ ਦੀ ਲੱਗੀ ਜੀ ਇੱਥੇ?
ਸੇਵਾ ਸੰਭਾਲ ਤਾਂ ਇੱਥੇ ਘੱਟਾ ਮਿੱਟੀ, ਹਾਂਜੀ, ਉੱਤੇ ਪਾਲਕੀ ਸਾਹਿਬ ਦੇ ਉੱਪਰ ਚੰਦੋਆ ਵੀ ਹੈ ਨਹੀਂ, ਉੱਤੇ ਘੱਟਾ ਮਿੱਟੀ ਹੈ। ਆਹ ਪੋਥੀ ਸਾਹਿਬ ਨੇ ਇਹ ਪੰਡ 'ਚ ਬੰਨ੍ਹ ਕੇ ਰੱਖੀਆਂ ਹੋਈਆਂ। ਹਾਂਜੀ, ਹਾਂ, ਲੈ ਇਉਂ ਕਰੋ, ਇਹ ਇੱਥੇ ਨਾ ਚਾਦਰ ਵਿਛਾਈ ਹੈ ਸੁੱਚੀ ਜੀ ਇੱਕ।
ਅੱਜ ਹਰ ਘਰ ਜਾਣਾ, ਉਹਨਾਂ ਨੇ ਤੂੰ ਮੇਰੇ ਤੇ ਚੜ੍ਹ ਕੇ ਦਿੱਤੀ ਆ। ਇਹ ਗੱਲ ਸਹੀ ਹੈ, ਸਹੀ।
ਸਰ ਕੀ ਨਾਂ ਜੀ?
ਮੇਰਾ ਨਾਮ ਹਰਦਿਆਲ ਸਿੰਘ ਹੈ ਜੀ, ਆਰਮੀ ਚੋਂ ਰਿਟਾਇਰ ਆਇਆ। ਸਭ ਤੋਂ ਮੈਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਹਰਦਿਆਲ ਸਿੰਘ ਜੀ, ਜਿਹੜਾ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਲੰਮੇ ਸਮੇਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋ ਰਹੀ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਇਹ ਹੈ ਜੀ, ਬੇਅਦਬੀ ਅੱਜ ਨਹੀਂ ਹੋ ਰਹੀ, ਇਹ ਬੇਅਦਬੀ ਲੰਮੇ ਸਮੇਂ ਤੋਂ ਹੋ ਰਹੀ ਆ। ਇਹ ਜੋ ਬਾਬਾ ਜੀ ਇੱਥੋਂ ਤੋਂ ਲਾਇਆ ਗਿਆ ਸੀ ਇੰਚਾਰਜ, ਉਹ ਦੋ ਗੁਰਦੁਆਰਾ ਸਾਹਿਬ ਸੇਵਾ ਸੰਭਾਲ ਕਰਦਾ ਸੀ ਤੇ ਜੇ ਜਿੱਥੇ ਸੰਗਤ ਉਹਦੀ ਮਾਨੇ ਗੁਰਦੁਆਰਾ ਸਾਹਿਬ ਉੱਥੇ ਜ਼ਿਆਦਾ ਕਰਦਾ ਸੀ, ਇੱਥੇ ਵੇਲੇ ਕੁਵੇਲੇ ਆ ਕੇ ਕਦੀ ਕਦਾਈ ਬੂਹਾ ਖੋਲ੍ਹਦਾ ਸੀ, ਦਰਵਾਜ਼ਾ ਖੋਲ੍ਹਦਾ ਸੀ, ਜਾਂ ਉਸ ਟਾਈਮ ਦਰਵਾਜ਼ਾ ਖੋਲ੍ਹਦਾ ਜਾਂ ਮਹਾਰਾਜ ਦੀ ਬੀੜ ਕਿਸੇ ਦੇ ਘਰ ਜਾਣੀ ਹੁੰਦੀ, ਸੁਖਮਨੀ ਸਾਹਿਬ ਦਾ ਪਾਠ ਜਾਂ ਪਾਠ ਰੱਖਣਾ ਤਾਂ ਉਸ ਸਮੇਂ ਆਉਂਦਾ ਵਾ, ਸਿਰਫ ਮਹਾਰਾਜ ਦਾ ਚੜਾਵਾ ਚੜਾ ਕੇ ਫਿਰ ਵਾਪਸ ਚੱਲ ਜਾਂਦਾ।
ਕਿੰਨੇ ਸਮੇਂ ਤੋਂ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਅੰਦਰ ਬੰਦ ਸੀ?
ਇਸ ਟਾਈਮ ਸੁਖਮਨੀ ਸਾਹਿਬ ਦਾ ਪਾਠ ਗੁਆਂਢੀ ਹੋਇਆ ਸੀ, ਉਸ ਟਾਈਮ ਮਹਾਰਾਜ ਦੀ ਬੀੜ ਗਈ ਸੀ ਪਿਛਲੇ ਸ਼ਨੀਵਾਰ ਕਰੀਬ ਕਰੀਬ। ਉਹ ਤੋਂ ਬਾਅਦ ਸੰਗਰਾਂਦ ਤੋਂ ਬਾਅਦ ਲਗਾਤਾਰ ਗੁਰਦੁਆਰਾ ਸਾਹਿਬ ਬੰਦ ਆ।
ਬੰਦ ਆ।
ਹਾਂ।
ਕੋਈ ਇੱਥੇ ਨਿਤਨੇਮ ਨਹੀਂ ਹੁੰਦਾ?
ਨਹੀਂ, ਕੋਈ ਨਿਤਨੇਮ ਨਹੀਂ, ਕੋਈ ਕੁਛ ਨਹੀਂ ਆ। ਅੰਦਰ ਪੱਤਰਕਾਰ ਸਾਹਮਣੇ ਖੋਲ੍ਹੇ ਗਏ ਦਰਵਾਜ਼ਾ, ਮੁਲਾਜ਼ਮਾਂ ਸਾਹਮਣੇ ਖੋਲ੍ਹਿਆ ਗਿਆ ਏ। ਜਿੱਥੇ ਮਹਾਰਾਜ ਦੀ ਸਵਾਰੀ ਰੱਖੀ ਗਈ ਆ, ਉੱਥੇ ਉੱਤੇ ਦੁਨੀਆ ਭਰ ਦਾ ਘੱਟਾ ਮਿੱਟੀ ਜੰਮਿਆ ਪਿਆ। ਉਸ ਤਰ੍ਹਾਂ ਹੀ ਜਿੱਦਾਂ ਆਪਣੇ ਪਿੰਡਾਂ 'ਚ ਬੋਰੀਆਂ ਬਾਰੀਆਂ ਫਾਲਤੂ ਸਿੱਟੀਆਂ।
ਕਹਿ ਸਕਦੇ ਆਪਾਂ ਪ੍ਰਬੰਧਕ ਤੇ ਗ੍ਰੰਥੀ ਦੋਨੋਂ ਹੀ ਇਸ ਦੇ ਵਿੱਚ ਜ਼ਿੰਮੇਵਾਰ ਹੈ?
100% ਜ਼ਿੰਮੇਵਾਰ ਹੈ ਜੀ। ਹਾਂ, ਬੇਬੀ ਦੀ ਜ਼ਿੰਮੇਵਾਰ ਹੈ ਜੀ।
ਕੀ ਮੰਗ ਕਰਦੇ ਹੋ ਇਹੋ ਜਿਹੀ?
ਇਨਸਾਫ ਹੋਣਾ ਚਾਹੀਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਲ, ਜਿਹਨਾਂ ਤੋਂ ਅਸੀਂ ਹਰ ਚੀਜ਼ ਮੰਗਦੇ ਆ। ਅਗਰ ਉਹਨਾਂ ਦਾ ਇਹ ਬੁਰਾ ਹਾਲ ਆ ਤੇ ਸਾਡਾ ਉੱਥੇ ਕੀ ਪਿੰਡ ਦਾ ਭਲਾ ਹੋਊਗਾ ਜੀ।
ਮੇਰਾ ਨਾਮ ਐਸਆਈ ਹਰਪਾਲ ਸਿੰਘ।
ਸਰ, ਜਿਹੜਾ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਮਸਲਾ ਹੈ ਕਸੇਲ ਦੇ ਵਿੱਚ, ਕੀ ਸੀ ਸਾਰੇ ਸਾਰਾ?
ਇਹ ਸਰ ਸਾਡੇ ਕੋਲ ਉੱਥੇ ਥਾਣਾ ਸਰਾਏ ਮਾਨ ਖਾਂ ਗਏ ਸੀ ਦਮਦਮੀ ਟਕਸਾਲ ਵਾਲੇ ਤੇ ਹੋਰ ਵੀ ਇਲਾਕੇ ਦੇ ਤੇ ਮੋਤਬਰ ਵਿਅਕਤੀ। ਉਹਨਾਂ ਨੇ ਕਿਹਾ ਸੀ ਕਿ ਪਿੰਡ ਕਸੇਲ ਦੇ ਵਿੱਚ ਗੁਰਦੁਆਰਾ ਸਾਹਿਬ ਆ ਤੇ ਉਹ ਕਰੀਬ 1 ਮਹੀਨੇ ਤੋਂ ਬੰਦ ਆ ਤੇ ਮਹਾਰਾਜ ਸਰੂਪ ਅੰਦਰ ਨੇ। ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਜੇ ਜਿਨ੍ਹਾਂ ਦੇ ਕੋਲ ਪ੍ਰਬੰਧਕ ਜਿਹੜੇ ਗੁਰਦੁਆਰਾ ਸਾਹਿਬ ਦੇ ਨੇ, ਉਹ ਕਹਿੰਦੇ ਵੀ ਮਹਾਰਾਜ ਸਰੂਪ ਅੰਦਰ ਨਹੀਂ ਹੈਗੇ। ਹੁਣ ਇਹਨਾਂ ਨੇ ਸਾਰਿਆਂ ਨੇ ਰਲ ਕੇ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਖੋਲ੍ਹ ਕੇ ਚੈੱਕ ਕੀਤਾ ਤੇ ਮਹਾਰਾਜ ਸਰੂਪ ਜਿਹੜੇ ਸੀ ਗੁਰਦੁਆਰਾ ਸਾਹਿਬ ਦੇ ਅੰਦਰ ਬਿਰਾਜਮਾਨ ਸੀ। ਤੇ ਹੁਣ ਇਹ ਸਾਰੀ ਸੰਗਤ ਜਿਹੜੀ ਆ ਇਹ ਆਪਣੇ ਪਿੰਡ ਗੁਰਦੁਆਰਾ ਸਾਹਿਬ ਮਹਾਰਾਜ ਸਰੂਪ ਲੈ ਚੱਲੇ ਨੇ।
ਇਸ ਤਰ੍ਹਾਂ ਸਰ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਲੰਮੇ ਸਮੇਂ ਤੋਂ ਬੇਅਦਬੀ ਹੋ ਰਹੀ ਤੇ ਕਾਨੂੰਨੀ ਕਾਰਵਾਈ ਹੋਏਗੀ ਜੀ?
ਬਿਲਕੁਲ ਜੀ, ਜੇ ਜਿੱਦਾਂ ਇਹ ਆਪਾਂ ਨੂੰ ਕਹਿਣਗੇ ਉਸੇ ਨਾਲ ਹੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਬੋਲੇ ਸੋ ਨਿਹਾਲ।
ਸੰਗਤ ਜੀ, ਦਿਖਾ ਸਕਦੇ ਹਾਂ ਕਿ ਮਹਾਰਾਜ ਦੇ ਪ੍ਰਕਾਸ਼ ਜਿਹੜੇ ਮਹਾਰਾਜ ਦੇ ਸਰੂਪ ਨੇ ਦੂਸਰੇ ਗੁਰਦੁਆਰਾ ਸਾਹਿਬ ਵਿਖੇ ਲਿਜਾਏ ਜਾ ਰਹੇ ਨੇ। ਇਸ ਟਾਈਮ ਜਥੇਬੰਦੀ ਵੱਲੋਂ ਜਿੱਥੇ ਗੁਰੂ ਘਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੰਦ ਕਰਕੇ ਰੱਖਿਆ ਸੀ, ਜਥੇਬੰਦੀ ਦੇ ਸਿੰਘਾਂ ਵੱਲੋਂ ਇਸ ਵੇਲੇ ਅਦਬ ਤੇ ਸਤਿਕਾਰ ਦੇ ਨਾਲ ਮਹਾਰਾਜ ਦੇ ਸਰੂਪ ਜਿਹੜੇ ਨੇ ਦੂਸਰੇ ਗੁਰੂ ਘਰ ਦੇ ਵਿੱਚ ਲਿਜਾਏ ਜਾ ਰਹੇ ਨੇ। ਇੱਕੋ ਮਿੰਟ ਸਿੰਘ ਸਾਹਿਬ ਇੱਧਰ ਹੈ।
ਹੁਣ ਮਾਰ ਇੱਥੇ।
ਦੂਜਾ ਪਾਸਾ ਮਾਰ।
ਮਹਾਰਾਜ ਦੀ ਬੇਅਦਬੀ ਬਹੁਤ ਜ਼ਿਆਦਾ ਹੋ ਰਹੀ, ਕੀ ਪਤਾ ਕੀ ਹਾਲਾਤ ਹੋਣਗੇ ਅੰਦਰ।
ਅੰਦਰਲਾ ਕਿੱਦਾਂ ਤੋੜੋਗੇ ਜਿਹੜਾ ਅੰਦਰ?
ਉਹ ਵੀ ਟੁੱਟ ਜੂਗਾ ਜਿੰਦਰਾ ਹੀ ਆ, ਜਿੰਦਰਾ ਹੀ।
ਚਲੋ ਜੀ।
ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਜੇ ਦਾ ਭਾਈ ਸੂਬਾ ਸਿੰਘ ਹੁਣੀ ਜਿਹੜੇ ਨੇ ਉਹ ਇੱਥੇ ਖੜੇ ਨੇ, ਉਡੀਕ ਰਹੇ ਨੇ। ਸਾਨੂੰ ਇਹਨਾਂ ਨੇ ਫੋਨ ਕੀਤਾ, ਫਿਰ ਅਸੀਂ ਵੀ ਆਏ ਆ ਤੇ ਪਰਿਵਾਰ ਇਹ ਗੱਲ ਕਹਿ ਰਿਹਾ ਸੀਗਾ ਵੀ ਅੰਦਰ ਸਰੂਪ ਮਹਾਰਾਜ ਜੀ ਦਾ ਨਹੀਂ ਹੈਗਾ। ਗ੍ਰੰਥੀ ਵੀ ਇਹ ਗੱਲ ਕਹਿੰਦਾ ਸੀ ਸਰੂਪ ਹੈ ਨਹੀਂ, ਤੇ ਪਰ ਤੁਸੀਂ ਦੇਖ ਸਕਦੇ ਹੋ ਵੀ ਮਹਾਰਾਜ ਜੀ ਸੁਭਾਇਮਾਨ ਨੇ ਸੁਖਾਸਨ ਦੇ ਉੱਤੇ, ਪ੍ਰਕਾਸ਼ ਨਹੀਂ ਹੈਗੇ, ਯਾਨੀ ਕਿ ਦਿਨ ਦਾ ਸਮਾਂ ਪ੍ਰਕਾਸ਼ ਨਹੀਂ ਹੈਗੇ। ਮਹਾਰਾਜ ਜੀ ਪ੍ਰਕਾਸ਼ ਹੁੰਦੇ ਹੀ ਨਹੀਂ ਸੀਗੇ।
ਖਾਲਸਾ ਜੀ, ਕਿੰਨੇ ਕੁ ਦਿਨਾਂ ਤੋਂ ਨਹੀਂ ਇਹ ਪ੍ਰਕਾਸ਼ ਹੋ ਰਿਹਾ?
20 ਦਿਨ ਹੋ ਗਏ।
ਇਹ 20 ਦਿਨ ਤਾਂ ਤਕਰੀਬਨ ਹੁਣ ਸਾਨੂੰ ਪਤਾ ਲੱਗਿਆ, ਪਰ ਸੰਗਤ ਵਾਲੇ ਤੋਂ ਇਹ ਕਹਿੰਦੀ ਬਸ ਸੰਗਰਾਂਦ ਦੀ ਜਿਹੜਾ ਇੱਥੇ ਮਾੜਾ ਮੋੜ ਗੁਰੂ ਘਰ ਆ ਕੇ ਬਾਬਾ ਜੀ ਕਰਦੇ ਸੀ ਪਹਿਰਾ, ਅੱਗੋਂ ਪਿੱਛੋਂ ਨਹੀਂ ਸੀ ਹੁੰਦਾ।
ਹਾਂਜੀ।
ਸੋ ਹੁਣ ਦੇਖਦੇ ਹਾਂ ਅੱਗੇ ਜਿਹੜਾ ਵਾ ਉਹ ਸੰਗਤ ਸਾਰੀ ਸਾਨੂੰ ਦੱਸਿਆ ਵਾ, ਉਹ ਕਾਰਵਾਈ ਬਣਦੀ ਹੈ ਇਹਨਾਂ ਲੋਕਾਂ ਦੇ ਉੱਤੇ। ਵੇਖੋ ਤੁਸੀਂ ਕਿੱਦਾਂ ਨਿੱਜੀ ਗੁਰੂ ਘਰ ਬਣਾ ਕੇ ਤੇ ਕਾਬਜ ਹੋਏ ਪਏ ਲੋਕ, ਹੰਕਾਰ ਮਤ, ਇਹਨਾਂ ਨੂੰ ਫਿਕਰ ਨਹੀਂ ਹੈ ਕੋਈ। 12 ਵਜੇ ਦੇ ਸਿੰਘ ਉਡੀਕੀ ਜਾਂਦੇ ਨੇ, ਚਾਬੀ ਲੈ ਕੇ ਨਾ ਆਉਣ ਦੀ ਕੋਈ ਗੱਲ ਕਰ ਰਹੇ ਨੇ, ਕੋਈ ਆ ਨਹੀਂ ਸੀ ਰਿਹਾ, ਤੇ ਸਾਨੂੰ ਝੂਠ ਮਾਰੀ ਜਾਂਦੇ ਵੀ ਮਹਾਰਾਜ ਪ੍ਰਕਾਸ਼ਮਾਨ ਨਹੀਂ ਹੈਗੇ ਅੰਦਰ, ਸੁਭਾਏਮਾਨ ਨਹੀਂ ਹੈਗੇ।
ਸਿੰਘ ਸਾਹਿਬ, ਇੱਕ ਵਾਰੀ ਦਰਸ਼ਨ ਕਰਵਾ ਦਿਓ ਸੰਗਤ ਨੂੰ।
ਹਾਂਜੀ ਮਹਾਰਾਜ ਜੀ ਆਏ ਨੇ, ਆ ਵੇਖੋ ਸੁਖਾਸਨ ਬਿਰਾਜਮਾਨ ਨੇ ਮਹਾਰਾਜ ਜੀ। ਤੇ ਇਹ ਨਹੀਂ ਵੀ ਅਸੀਂ ਕੋਲੋਂ ਗੱਲ ਕਰ ਰਹੇ ਹਾਂ, ਇਹ ਮਹਾਰਾਜ ਜੀ ਆਪ ਨੇ ਹਾਜ਼ਰ ਨਾਜ਼ਰ। ਪਰ ਇਹਨਾਂ ਲੋਕਾਂ ਵਾਸਤੇ ਕਿਤਾਬ ਹੀ ਨੇ ਸ਼ਾਇਦ, ਇਹਨਾਂ ਲੋਕਾਂ ਨੂੰ ਭੈ ਨਹੀਂ ਹੈਗਾ ਮਹਾਰਾਜ ਜੀ ਦਾ। ਇਸ ਕਰਕੇ ਦਿਨ ਦੇ ਸਮੇਂ ਮਹਾਰਾਜ ਜੀ ਪ੍ਰਕਾਸ਼ਮਾਨ ਨਹੀਂ ਹੈਗੇ, ਸੁਖਾਸਨ ਨੇ। ਤੇ ਗੁਰੂ ਘਰ ਦੀ ਹਾਲਤ ਇਹ ਆ ਵੀ
ਹਾਂ ਸਿੰਘ ਸਾਹਿਬ ਜੀ, ਇਹਨਾਂ ਦੀ ਬੇਅਦਬੀ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਨੇ।
ਇੱਥੇ ਤਾਂ ਬਿਲਕੁਲ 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 ਬਿਲਕੁਲ
ਹਾਂ ਇਹ ਆਹੋ, ਇਹਨਾਂ ਨੂੰ ਹੱਥ ਕੜੀਆਂ
ਹੈਗੇ ਨੇ ਮਹਾਰਾਜ ਜੀ, ਹੈਗੇ ਨੇ ਮਹਾਰਾਜ ਜੀ। ਕਰਦੇ ਆਪਾਂ ਨੂੰ ਕਹੀ ਜਾਂਦੇ ਆ ਵੀ ਨਹੀਂ ਹੈਗੇ ਮਹਾਰਾਜ।
ਉਹ ਭਾਜੀ, ਉਹ ਬਾਬਾ ਹੀ ਝੂਠ ਮਾਰੀ ਜਾਂਦਾ।
ਹਾਂ, ਉਹ ਸਵੇਰ ਦਾ ਬਾਬਿਆਂ ਨੂੰ ਕਹੀ ਜਾਂਦਾ ਵੀ ਅੰਦਰ ਪ੍ਰਕਾਸ਼ ਹੈ ਨਹੀਂ ਮਹਾਰਾਜ ਦਾ। ਤੇ ਕਿੱਡੀ ਹੁਮਸ।
ਸਿੰਘ ਸਾਹਿਬ ਜੀ, ਇਹ ਲੰਮੇ ਸਮੇਂ ਤੋਂ ਘੋਰ ਬੇਅਦਬੀ ਹਿੰਦੁਸਤਾਨ 'ਚ ਇਸ ਤਰ੍ਹਾਂ ਦੀ ਬੇਅਦਬੀ ਵੇਖੀ ਨਹੀਂ ਕਦੀ ਜਿੰਨੀ ਇਹਨਾਂ ਕੀਤੀ ਇਹਨਾਂ ਨੇ।
ਕਈ ਵਾਰ ਆਏ ਆ, ਇਹ ਨਹੀਂ ਹਟਦੇ, ਕਈ ਵਾਰ ਆਏ ਆ।
ਉਹ ਹੈਂਕੜ ਦੇ ਘੋੜੇ ਦੇ ਸਵਾਰ ਹੋ ਕੇ ਉਹ ਸਾਨੂੰ ਡੇਰੇ ਵਿਖਾਉਂਦੇ ਆ।
ਕੋਈ ਗੱਲ ਨਹੀਂ, ਚੜੇ ਲਾ ਲਾਂਗੇ, ਲਾ ਲਾਂਗੇ, ਕੋਈ ਨਹੀਂ।
ਉਹਨਾਂ ਨੇ ਸਾਡੇ ਗੁਰੂ ਦੀ ਇੰਨੀ ਬੇਅਦਬੀ ਕੀਤੀ, ਉਹਨਾਂ ਦੇ ਹੁਣੇ ਹੱਥ ਕੜੀਆਂ ਮਰਵਾਓ। ਇੱਥੇ ਜਥੇਬੰਦੀਆਂ ਸੱਦੋ, ਸਾਰੀਆਂ ਜਥੇਬੰਦੀਆਂ ਆਉਣ, ਉਹਨਾਂ ਨੂੰ ਹੱਥ ਕੜੀਆਂ ਜਿੰਨਾ ਚਿਰ ਨਹੀਂ ਵੱਜਦੀਆਂ ਨਹੀਂ ਜਾਣਾ ਇੱਥੋਂ।
ਇੱਕ ਮਿੰਟ, ਉਸੇ ਪਾਲਕੀ ਸਾਹਿਬ ਦੇ ਉੱਤੇ ਹੱਥ ਲਾ ਕੇ।
ਹਾਂ।